ਰੇਡੀਓ ਸੁਰਖਾਬ ਦੇ ਸਾਰੇ ਸਤਿਕਾਰ ਸਰੋਤਿਆਂ ਨੂੰ ਇੱਕ ਬਹੁਤ ਹੀ ਮਾਨਾਜ਼ ਹਸਤੀ ਦੇ ਨਾਲ ਮੈਂ ਮਿਲਾ ਰਿਹਾ। ਅਸੀਂ ਸਾਰੇ ਜਾਣਦੇ ਹਾਂ ਕਿ Punjab ਦੇ ਵਿੱਚ ਇੱਕ ਨਾਂ ਜਦੋਂ ਪੰਜਾਬੀ ਸਫਾਂ ਦੇ ਵਿੱਚ ਲੈਂਦੇ ਸੀ ਤਾਂ ਇੱਕ ਸ਼ਬਦ ਯੂਜ਼ ਕੀਤਾ ਜਾਂਦਾ ਸੀਗਾ, ਖੁਸਰੇ। ਉਹ ਸਮਾਂ ਸੀ ਕਿ ਜਦੋਂ ਅਸੀਂ ਇਹ ਨਾਂ ਬੇਝਿਜਕ ਲੈਂਦੇ ਸੀ, ਪਰ ਸਮੇਂ ਦੇ ਨਾਲ ਨਾਲ ਇਸ ਨਾਂ ਨੂੰ ਅਸੀਂ ਮਾਡਰਨ ਨਾਂ ਦੇ ਵਿੱਚ ਬਦਲ ਲਿਆ। ਜਦੋਂ ਸਾਡੇ ਵਿੱਚ ਥੋੜ੍ਹਾ ਜਿਹਾ ਇੰਗਲਿਸ਼ ਦੇ ਸ਼ਬਦਾਂ ਦਾ ਹੇਰ ਫੇਰ ਆਇਆ ਤੇ ਉਸ ਨਾਂ ਨੂੰ ਅਸੀਂ ਕਿੰਨਰ ਦੇ ਨਾਂ ਨਾਲ ਬੁਲਾਉਣ ਲੱਗ ਗਏ। ਅੱਜ ਖੁਸਰਾ ਸ਼ਬਦ ਬੋਲਣ ਤੋਂ ਅਸੀਂ ਪਰਹੇਜ਼ ਕਰਦੇ ਹਾਂ, ਪਰ ਇਸ ਨੂੰ ਕਿੰਨਰ ਸ਼ਬਦ ਦੇ ਨਾਲ ਸੰਬੋਧਨ ਕਰਨ ਦੇ ਵਿੱਚ ਇੱਕ ਬੜੀ ਇੱਜ਼ਤ ਜਾਂ ਮਾਣ ਮਹਿਸੂਸ ਕਰਦੇ ਹਾਂ। ਦੂਸਰੀ ਵਾਰੀ ਇਹ ਮਾਣ ਹਾਸਲ ਹੋਇਆ ਕਿ ਮੈਂ ਉਹਨਾਂ ਨੂੰ ਇੱਥੇ ਮਿਲ ਕੇ ਤੇ ਉਹਨਾਂ ਦੀ ਸੰਗਤ ਮਾਣ ਕੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦਾ ਰੰਗ ਦੇਖ ਸਕਾਂ, ਮਾਣ ਸਕਾਂ। ਪਰ ਅੱਜ ਮੈਨੂੰ ਇੱਕ ਚੀਜ਼ ਹੋਰ ਦੇਖਣ ਨੂੰ ਚੰਗੀ ਲੱਗੀ, ਜਦੋਂ ਇਹ ਪਤਾ ਲੱਗਿਆ ਕਿ ਸਾਡੇ ਆਪਣੇ Patiala ਦੇ ਵਿੱਚ ਮਹੰਤ ਰੂਪੀ ਜੀ, ਜੋ ਇਸ ਵੇਲੇ ਗੱਦੀ ਨਸ਼ੀਨ ਨੇ ਇਸ ਅਖਾੜੇ ਦੇ, ਉਹ ਆਪ ਪੜ੍ਹੇ ਲਿਖੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਵੀ ਸ਼ਾਗਿਰਦ ਉਹਨਾਂ ਨੇ ਲਏ ਨੇ ਆਪਣੇ ਨਾਲ, ਜਾਂ ਕਹਿ ਲਓ ਕਿ ਜਿਨ੍ਹਾਂ ਨੂੰ ਆਪਣੇ ਸ਼ਾਗਿਰਦ ਦੇ ਤੌਰ 'ਤੇ ਚੁਣਿਆ, ਉਹ ਸ਼ਾਗਿਰਦ ਆਪਣਿਆਂ ਨੂੰ ਇੱਕ ਉੱਚੀ ਪੜ੍ਹਾਈ ਦੇਣ ਦੇ ਨਾਲ ਸਮਰੱਥ ਹੋਏ ਨੇਗੇ। ਮੈਂ ਤੁਹਾਡੀ ਮੁਲਾਕਾਤ ਕਰਾ ਰਿਹਾ ਰੂਪੀ ਮਹੰਤ ਜੀ ਦੇ ਨਾਲ ਤੇ ਉਹਨਾਂ ਦੇ ਦੋ ਸ਼ਾਗਿਰਦ ਜਿਹੜੇ ਇਸ ਵੇਲੇ ਬੜੀ ਚੰਗੀ ਪੜ੍ਹਾਈ, ਕਹਿਣ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਦਸਵੀਂ ਕਰ ਲਈ, ਗਿਆਰ੍ਹਵੀਂ ਕਰ ਲਈ, ਪਲੱਸ ਟੂ ਕਰ ਲਿਆ ਜਾਂ ਬੀ ਏ ਕਰ ਲਈ, ਪਰ ਇਹ ਬੜਾ ਵੱਡਾ ਮੁਕਾਮ ਹਾਸਲ ਹੁੰਦਾ ਜਦੋਂ ਅਸੀਂ ਕਹਿੰਦੇ ਹਾਂ ਕਿ ਆਪਣੇ ਸ਼ਾਗਿਰਦ ਨੂੰ ਐਮ ਬੀ ਬੀ ਐਸ ਕਰਵਾ ਰਹੇ ਨੇਗੇ। ਸੋ ਡਾਕਟਰੇਟ, ਇੱਕ ਡਾਕਟਰੀ ਦੀ ਪੜ੍ਹਾਈ ਉਹ ਕਰਾ ਰਹੇ ਨੇ ਔਰ ਉਹ ਵੀ ਚੰਡੀਗੜ੍ਹ ਹੋਸਟਲ ਦੇ ਵਿੱਚ ਰੱਖ ਕੇ। ਤੇ ਦੂਸਰੇ ਹੀ ਉਹਨਾਂ ਦੇ ਸ਼ਾਗਿਰਦ ਨੇ ਨਵੂ, ਔਰ ਜੋ ਕਿ ਬਿਊਟੀ ਪੱਖ ਤੋਂ, ਬਿਊਟੀਸ਼ਨ ਦੇ ਪੱਖ ਤੋਂ ਪ੍ਰੋਫੈਸ਼ਨਲ ਨੇ ਤੇ ਅੱਗੇ ਪੜ੍ਹਾਈ ਕਰ ਰਹੇ ਨੇ। ਸੋ ਆਓ ਇੱਕ ਗੱਲਬਾਤ ਕਰਦੇ ਹਾਂ। ਮਹਿਸੂਸ ਕਰਾਂਗਾ ਕਿ ਬੜੇ ਸਵਾਲ ਅੰਦਰ ਤੁਹਾਡੇ ਮਨਾਂ ਦੇ ਅੰਦਰ ਵੀ ਹੋਣਗੇ। ਇਸ ਇੰਟਰਵਿਊ ਨੂੰ ਮੈਂ ਰੇਡੀਓ ਦੇ ਉੱਤੇ ਹਾਜ਼ਰ ਕਰਕੇ ਇਸ ਗੱਲ ਦਾ ਸ਼ਰਫ ਲਵਾਂਗਾ ਕਿ ਅੱਜ ਦੇ ਸਮਾਜ ਦੇ ਵਿੱਚ ਇਹ ਜੋ ਸਾਡੇ ਇਸ ਸਮਾਜ ਦਾ ਉਹ ਅੰਗ ਜਿਸ ਨੂੰ ਕਦੇ-ਕਦੇ ਅਸੀਂ ਮਾੜੀਆਂ ਨਜ਼ਰਾਂ ਦੇ ਨਾਲ ਦੇਖਦੇ ਸੀ, ਪਰ ਜਦੋਂ ਸਤਿਕਾਰ ਦੀ ਗੱਲ ਆਉਂਦੀ ਸੀ ਤਾਂ ਅਸੀਂ ਇਹ ਗੱਲ ਚਾਹੁੰਦੇ ਸੀਗੇ ਕਿ ਸਾਡੇ ਘਰਾਂ ਦੇ ਵਿੱਚ ਵੀ ਇਹ ਆਸ਼ੀਰਵਾਦ ਦਾ ਹੱਥ ਸਾਡੇ ਸਿਰਾਂ 'ਤੇ ਆ ਜਾਵੇ ਤੇ ਚੰਗੀ ਗੱਲ ਹੈ, ਜਾਂ ਉਹ ਘਰ ਕਰਮਾਂ ਵਾਲੇ ਨੇ ਜਿੱਥੇ ਇਹਨਾਂ ਦੇ ਪੈਰ ਪੈ ਜਾਂਦੇ ਨੇ ਜਾਂ ਜਿੱਥੇ ਆ ਕੇ ਇਹ ਵਧਾਈ ਦੇ ਜਾਂਦੇ ਨੇ। ਸੋ ਮੈਂ ਗੱਲ ਕਰਦਾ ਰੂਪੀ ਮਹੰਤ ਜੀ ਦੇ ਨਾਲ। ਦੇਖ ਲਾਉਂਗੇ। ਰੂਪੀ ਜੀ, ਤੁਹਾਡਾ ਰੇਡੀਓ ਸੁਰਖਾਬ ਤੇ ਸਵਾਗਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ, ਰਾਧੇ ਰਾਧੇ। ਹਾਂਜੀ, ਸਾਰਿਆਂ ਨੂੰ ਬਹੁਤ ਪਿਆਰ ਨਾਲ ਸਤਿ ਸ਼੍ਰੀ ਅਕਾਲ। ਤੇ ਅੱਜ ਭਾਜੀ ਆਪਣੇ ਆਏ ਹੋਏ ਸੀ ਇੱਥੇ, ਅਸੀਂ ਵਧਾਈ ਤੇ ਆਏ ਹੋਏ ਸੀ, ਮਿਲੇ ਤੇ ਇਹਨਾਂ ਨੂੰ ਮੈਂ ਦੱਸਿਆ ਆਪਣੇ ਚੇਲਿਆਂ ਬਾਰੇ। ਇਹ ਮੇਰੇ ਚੇਲਾ ਆਲੀਆ ਐਂਡ ਇਹ ਨਵੂ, ਤੇ ਬਾਕੀ ਹੋਰ ਵੀ ਨਾਲ ਆਏ ਹੋਏ ਨੇ, ਸ਼ਿਲਪਾ ਹੋਣੀ ਆਰ ਆਲੀਆ।
ਐਂਡ ਇਹਨਾਂ ਨੇ ਮੈਨੂੰ ਕਿਹਾ ਸੀ, ਗੁਰੂ ਜੀ ਮੈਂ ਪੜ੍ਹਨਾ ਚਾਹੁੰਦੇ ਹਾਂ ਅਸੀਂ ਅੱਗੇ, ਤੇ ਮੈਂ ਖੁਦ ਇੱਥੇ ਪਟਿਆਲਾ ਤੇ ਮਹਿੰਦਰਾ ਕਾਲਜ ਤੋਂ ਬੀਏ ਕੀਤੀ ਹੋਈ ਹੈ ਤੇ ਅੱਗੇ ਮੇਰੇ ਚੇਲਿਆਂ ਨੇ ਵੀ ਪੜ੍ਹਨਾ ਸੀ। ਠੀਕ ਹੈ, ਐਜੂਕੇਟਡ ਅੱਜ ਕੱਲ੍ਹ ਜ਼ਮਾਨਾ ਤੁਹਾਨੂੰ ਪਤਾ ਬਹੁਤ ਅੱਗੇ ਚੱਲ ਰਿਹਾ, ਇਸੇ ਲਈ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਤੇ ਮੈਂ ਆਪਣੇ ਇਸ ਚੇਲੇ ਨੂੰ ਪੀ ਐਚ ਡੀ ਤੱਕ ਪਹੁੰਚਾਤਾ। ਅੱਗੇ ਪਰਮਾਤਮਾ ਸੁੱਖ ਰੱਖੇ ਤੇ ਇਹਨਾਂ ਨੂੰ ਜੋਬ ਮਿਲੇ ਅੱਗੇ ਵੀ, ਤੇ ਇਹਨਾਂ ਨੂੰ ਬਿਊਟੀਸ਼ਨ ਦੇ ਲਈ ਇਸ ਟਾਈਮ ਇਹ ਪਰਫੈਕਸ਼ਨ ਨੇ, ਬਿਲਕੁਲ ਓਕੇ ਨੇ ਮੇਕਅਪ ਦੇ ਵਿੱਚ, ਬ੍ਰਾਈਡਲ ਮੇਕਅਪ ਰੈਡੀ ਕਰਦੀ ਹੈ ਇਹ, ਤੇ ਇਹ ਡਾਕਟਰੀ ਦੀ ਪੜ੍ਹਾਈ ਕਰ ਰਹੀ ਆ ਤੇ ਸਾਰਾ ਕੋਰਸ ਹੁਣ ਤੱਕ ਵਧੀਆ ਚੱਲ ਰਿਹਾ ਦਾ। ਅੱਗੇ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰਹੂਗਾ ਤੁਹਾਡੇ ਵਰਗੇ ਸਰੋਤਿਆਂ ਦੇ ਆਸਰੇ ਨਾਲ, ਜਿਨ੍ਹਾਂ ਦੇ ਘਰਾਂ 'ਚੋਂ ਅਸੀਂ ਤਿਲ ਫੁੱਲ ਇਕੱਠਾ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਅੱਗੇ ਐਜੂਕੇਸ਼ਨ ਦੇ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੜ੍ਹੇ ਲਿਖੇ ਹੋਣ, ਜੋਬ ਮਿਲੇ ਇਹਨਾਂ ਨੂੰ। ਅਸੀਂ ਇਹੀ ਚਾਹੁੰਦੇ ਹਾਂ ਵੀ ਦਰ ਦਰ ਧੱਕੇ ਨਾ ਖਾਣੇ ਪੈਣ, ਜਿਵੇਂ ਪੁਰਾਣੇ ਬਜ਼ੁਰਗਾਂ ਨੇ ਚਲੋ ਅੱਜ ਤੱਕ ਕੀਤਾ ਸਾਰਾ ਕੁਝ। ਅਸੀਂ ਚਾਹੁੰਦੇ ਹਾਂ ਆਉਣ ਵਾਲੀ ਪੀੜ੍ਹੀ ਪੜ੍ਹੀ ਲਿਖੀ ਹੋਵੇ ਤੇ ਜੋਬ ਕਰੇ।
ਮੇਰਾ ਇੱਕ ਤੁਹਾਨੂੰ ਸਵਾਲ ਹੈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਦਰ ਦਰ ਧੱਕੇ ਨਾ ਖਾਣੇ ਪੈਣ, ਵੈਸੇ ਤਾਂ ਇਹ ਕਿਰਤ ਹੈ, ਕਿਰਤ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਸ਼ਰਮ ਨਹੀਂ ਹੈ।
ਹਾਂਜੀ। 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 ਬਿਲਕੁਲ ਜੀ।
ਅਸੀਂ ਲੋਕ ਵਿਦੇਸ਼ਾਂ ਦੇ ਵਿੱਚ ਵੱਸਦੇ ਹਾਂ, ਉੱਥੇ ਕੰਮ ਤੋਂ ਬਿਨਾਂ ਸਾਡੀ ਵੀ ਗਤੀ ਨਹੀਂ।
ਬਿਲਕੁਲ ਜੀ। ਹਾਂਜੀ।
ਪਰ ਜਦੋਂ ਤੁਸੀਂ ਹੁਣ ਇਸ ਗੱਲ ਨੂੰ ਸੋਚਦੇ ਹੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਪਾਸੇ ਤੋਰਿਆ, ਜਦੋਂ ਇਹ ਬੱਚੇ ਪੜ੍ਹਨਗੇ, ਕੀ ਉਹ ਇਸ ਕਿੱਤੇ ਦੇ ਨਾਲ ਜੁੜੇ ਰਹਿਣਗੇ?
ਜੀ। ਹਾਂਜੀ। ਦੇਖੋ ਜੀ, ਬਿਲਕੁਲ ਇਹੀ ਗੱਲ ਅੱਜ ਕੱਲ੍ਹ ਤੁਹਾਨੂੰ ਪਤਾ ਨਿਊ ਜਨਰੇਸ਼ਨ ਜਿਹੜੀ ਮੁੰਡੇ ਕੁੜੀਆਂ ਬਹੁਤ ਪੜ੍ਹੇ ਲਿਖੇ ਹੋਏ ਪਏ ਨੇ, ਹੈ ਨਾ, ਉਹਨਾਂ ਨੂੰ ਜੋਬ ਨਹੀਂ ਦੇ ਰਹੀ ਸਰਕਾਰ। ਤੇ ਕਾਫੀ ਅਸੀਂ ਇੱਕ ਉਪਰਾਲਾ ਕੀਤਾ ਹੈ। ਐਜੂਕੇਸ਼ਨ ਬਹੁਤ ਜ਼ਰੂਰੀ ਆ ਆਉਣ ਵਾਲੇ ਟਾਈਮ ਦੇ ਵਿੱਚ। ਹੋ ਸਕਦਾ ਮੈਂ ਇਹਨੂੰ ਕੈਨੇਡਾ ਵੀ ਭੇਜ ਦੇਵਾਂ, ਬਾਹਰ ਵੀ ਭੇਜ ਦੇਵਾਂ ਇਹਨਾਂ ਨੂੰ, ਜਿਹੜੇ ਹਿਸਾਬ ਨਾਲ ਕੋਰਸ ਕਰਵਾ ਰਹੀ ਹਾਂ। ਤੁਹਾਨੂੰ ਪਤਾ ਦਿਨੋਂ ਦਿਨ ਮਾਹੌਲ Punjab ਦਾ ਖਰਾਬ ਹੁੰਦਾ ਜਾ ਰਿਹਾ। ਇੱਥੇ ਮਤਲਬ ਕਿ ਕੋਈ ਕਿਸੇ ਦੇ ਨਾਲ ਸਹਿਮਤ ਨਹੀਂ ਹੁੰਦਾ ਅੱਜ ਕੱਲ੍ਹ। ਕੁਛ ਲੋਕ ਚੰਗੇ ਵੀ ਨੇ ਜਿਹੜੇ ਕਰਮਾਂ ਵਾਲੇ ਦਿੰਦੇ ਵੀ ਨੇ, ਤੇ ਕੁਛ ਨਕਾਰਦੇ ਵੀ ਨੇ, ਗੇਟ ਵੀ ਨਹੀਂ ਖੋਲ੍ਹਦੇ, ਹੈ ਨਾ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਪੜ੍ਹੇ ਲਿਖੇ ਹੋਣ ਦਾ ਇਹੀ ਫਾਇਦਾ ਹੈ। ਤੇ ਆਪਣੇ ਜਿੰਨੇ ਵੀ ਅੱਗੇ ਵੀ ਮੇਰੇ ਕੋਲ ਹੋਰ ਬੱਚੇ ਹੋਣਗੇ, ਮੈਂ ਉਹਨਾਂ ਨੂੰ ਵੀ ਸਟੱਡੀ ਕਰਾਊਂ ਕਰਾਊਂਗੀ, ਪੜ੍ਹਾਊਂਗੀ, ਲਿਖਾਊਂਗੀ, ਤੇ ਇਹਦਾ ਮੇਰਾ ਪਲਾਨ ਹੈ ਇਹਨੂੰ ਬਾਹਰ ਭੇਜਣ ਦਾ।
ਬਹੁਤ ਅੱਛੀ ਗੱਲ ਹੈ।
ਠੀਕ ਹੈ।
ਮੇਰਾ ਸਵਾਲ ਫਿਰ ਉੱਥੇ ਦੇ ਉੱਥੇ ਖੜ੍ਹਾ ਹੈ।
ਜੀ।
ਇਹ ਬੱਚੇ ਪੜ੍ਹ ਰਹੇ ਨੇਗੇ, ਪਰ ਬਹੁਤ ਸਾਰੇ ਹੋਰ ਤੁਹਾਨੂੰ ਬੱਚੇ ਇੱਦਾਂ ਦੇ ਮਿਲਦੇ ਹੋਣਗੇ ਜੇ ਉਹ ਸ਼ਾਇਦ ਪੜ੍ਹਾਈ ਵਾਲੇ ਪਾਸੇ ਤੋਂ ਕਾਮਯਾਬ ਨਾ ਹੋ ਸਕਣ ਜਾਂ ਪੜ੍ਹਨ ਵਾਲੇ ਪਾਸੇ ਉਹਨਾਂ ਦਾ ਧਿਆਨ ਨਾ ਜਾਵੇ।
ਜੀ। ਹਾਂਜੀ।
ਕੀ ਤੁਸੀਂ ਸੋਚਦੇ ਹੋ ਵੀ ਇਹ ਕਿੱਤਾ ਇਸ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ?
ਹਾਂਜੀ, ਇਹ ਸਾਡੀ ਮਤਲਬ ਕਿ ਬਜ਼ੁਰਗਾਂ ਦੀ ਰੀਤ ਚੱਲੀ ਆ ਰਹੀ ਆ, ਤੇ ਲੋਕ ਸਾਡੀ, ਅਸੀਂ ਖੁਸ਼ੀ ਦੇ ਪਾਤਰ ਹਾਂ, ਖੁਸ਼ੀਆਂ ਦੇ ਵਿੱਚ ਆਉਂਦੇ ਹਾਂ, ਹੈ ਨਾ। ਤਾਂ ਤੁਹਾਡੇ ਘਰੇ ਬੱਚਾ ਹੁੰਦਾ ਤਾਂ ਅੱਜ ਕੱਲ੍ਹ ਸਾਡੇ ਲਈ ਕੁੜੀ ਮੁੰਡਾ ਵੀ ਬਰਾਬਰ ਨੇ, ਅਸੀਂ ਉਹਨਾਂ ਦੀ ਖੁਸ਼ੀਆਂ 'ਚ ਵੀ ਸ਼ਾਮਲ ਹੁੰਦੇ ਹਾਂ। ਪਰ ਇਹ ਕਿੱਤਾ ਕਿਤੇ ਨਾ ਕਿਤੇ ਤਾਂ ਰਹੂਗਾ ਦੁਨੀਆ ਭਰ 'ਚ ਨਾ, ਮਰਦੇ ਦਮ ਤੱਕ। ਤੁਹਾਨੂੰ ਪਤਾ ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਆ ਸਾਡੀ ਜਿਹੜੀ ਜਗ੍ਹਾ ਦਿੱਤੀ ਗਈ ਸੀ ਕੈਪਟਨ ਸਾਹਿਬ ਅਮਰਿੰਦਰ ਸਾਹਿਬ ਜੀ ਦੇ ਪਿਤਾ ਜੀ ਨੇ, ਤੇ ਉਹਨਾਂ ਨੇ ਸਾਨੂੰ ਵਧਾਈ 'ਚ ਦਿੱਤੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਵਧਾਈ ਵਿਆਹ ਦੀ।
ਜੀ।
ਜਿਹੜਾ ਜਦੋਂ ਵਿਆਹ ਹੋਇਆ ਸੀ ਉਦੋਂ ਸਾਨੂੰ ਇਹ ਜਗ੍ਹਾ ਦਿੱਤੀ ਗਈ ਸੀ ਜਿੱਥੇ ਅਸੀਂ ਇਸ ਟਾਈਮ ਬੈਠੇ ਹਾਂ। ਮੈਂ ਗੱਦੀ ਨਸ਼ੀਨ ਹਾਂ ਉੱਥੇ। ਤੇ ਪਟਿਆਲੇ 'ਚ ਛੇ ਡੇਰੇ ਆ ਆਪਣੇ। ਛੇ ਡੇਰਿਆਂ ਦੇ ਵਿੱਚ ਕਾਫੀ ਪੜ੍ਹੇ ਲਿਖੇ ਬੱਚੇ ਇਹੋ ਜਿਹੇ ਹੈਗੇ ਨੇ ਜਿਹੜੇ ਇੱਧਰ ਵੀ ਆਉਂਦੇ ਨੇ ਤੇ ਸਟੱਡੀ ਵੀ ਕਰਦੇ ਨੇ ਆਪਣੀ ਪਾਰਟ ਟਾਈਮ। ਤਾਂ ਇਹ ਕਿੱਤਾ ਤਾਂ ਦੇਖੋ ਜੀ ਕਦੇ ਦੁਨੀਆ ਪਰ ਬੰਦ ਨਹੀਂ ਹੋ ਸਕਦਾ, ਹਨਾ।
ਹੂੰ
ਇਹ ਪਰਮਾਤਮਾ ਦੀ ਕਿਰ- ਕਿਰਤ ਆ। ਗੁਰੂ ਨਾਨਕ ਦੇਵ ਜੀ ਨੇ ਪੰਜ ਮੋਹਰਾਂ ਦੇ ਕੇ ਵਧਾਈ ਦਿੱਤੀ ਗਈ ਸੀ।
ਹੂੰ
ਸ਼੍ਰੀ ਰਾਮਚੰਦਰ ਜੀ ਨੇ ਵੀ ਆਸ਼ੀਰਵਾਦ ਦਿੱਤਾ ਸੀ ਵੀ ਆਉਣ ਵਾਲੇ ਕਲਯੁਗ ਦੇ ਵਿੱਚ ਵੀ ਤੁਹਾਡਾ ਬਹੁਤ ਸਤਿਕਾਰ ਕੀਤਾ ਜਾਊਗਾ। ਅਸੀਂ ਉਹਨਾਂ ਦੇ ਆਭਾਰੀ ਹਾਂ ਬਹੁਤ ਬਹੁਤ ਬਜ਼ੁਰਗਾਂ ਦੇ, ਤੇ ਤੁਹਾਡੇ ਦਿੱ- ਜੋ ਤੁਸੀਂ ਦਿੰਦੇ ਹੋ ਅਸੀਂ ਉਹਨਾਂ ਤੋਂ ਬਹੁਤ ਖੁਸ਼ ਹਾਂ।
ਮੇਰਾ ਆਖਰੀ ਸਵਾਲ, ਤੁਸੀਂ ਲੋਕਾਂ ਦੇ ਘਰਾਂ ਦੀ ਖੁਸ਼ੀ ਨੂੰ ਆਪਣੀ ਖੁਸ਼ੀ ਮੰਨ ਕੇ ਉਹਨਾਂ ਦੇ ਘਰਾਂ ਦੇ ਵਿੱਚ ਹਰ ਪਲ ਖੁਸ਼ੀ ਰਹੇ, ਉਹ ਕਾਮਯਾਬ ਹੋਣ, ਸਫਲ ਹੋਣ।
ਜੀ। ਜੀ ਬਿਲਕੁਲ।
ਪਰ ਜੇ ਮੈਂ ਗੱਲ ਕਰਾਂ ਕਿ ਅੱਜ ਪੰਜਾਬ, ਤੁਸੀਂ ਖੁਦ ਆਪਣੇ ਜਵਾਬ ਦੇ ਵਿੱਚ ਮੰਨਿਆ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੈ, ਔਰ ਮੇਰਾ ਖਿਆਲ ਪਟਿਆਲੇ ਦੇ ਵਿੱਚ ਤੁਸੀਂ ਛੇ ਡੇਰੇ ਕਹੇ ਨੇ, ਅਤੇ ਜੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਵਿੱਚ ਛੇ ਸੌ ਡੇਰੇ ਹੋਣਗੇ ਮਹੰਤਾਂ ਦੇ, ਜੇ ਗਿਣਤੀ ਦੀ ਗੱਲ ਕਰ ਲਈਏ, ਕੀ ਲੱਗਦਾ ਨਹੀਂ ਕਿ ਜੇ ਅਗਰ ਸਾਰੇ ਮਹੰਤ ਮਿਲ ਕੇ ਕਦੇ ਪੰਜਾਬ ਦੇ ਲਈ ਦੁਆ ਕਰਨ ਕਿ ਸਾਡਾ ਪੰਜਾਬ ਉਹੀ ਖੁਸ਼ਹਾਲ ਪੰਜਾਬ ਹੋਵੇ ਜਿਸ ਦੇ ਵਿੱਚ ਉਹੀ, ਜੇ ਆਪਾਂ ਕਹੀਏ ਕਿ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਦੀ ਗੱਲ ਕਰ ਲਈਏ, ਆਪਸੀ ਸਦਭਾਵਨਾ ਹੋਵੇ, ਇੱਕ ਦੂਜੇ ਨਾਲ ਮੇਲ ਮਿਲਾਪ ਹੋਵੇ, ਕੀ ਇੱਦਾਂ ਹੋ ਸਕਦਾ ਜੇ ਦੁਆ ਕੰਮ ਕਰਦੀ ਹੈ?
ਜੀ। ਮਾਹੌਲ ਖਰਾਬ ਆ। ਹਾਂਜੀ। ਜੀ। ਜੀ। ਹਾਂਜੀ, ਦੁਆਵਾਂ ਵੀ ਕੰਮ ਕਰਦੀਆਂ ਨੇ ਤੇ ਲੋਕਾਂ ਦਾ ਸਾਥ ਵੀ ਬਹੁਤ ਜ਼ਰੂਰੀ ਆ। ਤੁਹਾਨੂੰ ਪਤਾ ਜਦੋਂ ਕੋਈ ਪੇਸ਼ੈਂਟ ਡਾਕਟਰ ਹਸਪੀਟਲ ਹੁੰਦਾ ਹੈ ਐਡਮਿਟ, ਤਾਂ ਕਈ ਵਾਰ ਦੁਆਵਾਂ ਕੰਮ ਕਰ ਜਾਂਦੀਆਂ ਨੇ, ਕਈ ਵਾਰ ਡਾਕਟਰ ਵੀ ਰੱਬ ਦਾ ਰੂਪ ਲੈ ਲੈਂਦਾ।
ਹੂੰ
ਉਸੇ ਤਰ੍ਹਾਂ ਜੇ ਸਾਡੀਆਂ ਦੁਆਵਾਂ ਦੇ ਨਾਲ ਲੋਕਾਂ ਦਾ ਸਹਿਯੋਗ ਵੀ ਬਹੁਤ ਜ਼ਰੂਰੀ ਆ।
ਹੂੰ
ਸਰਕਾਰਾਂ ਦਾ ਖਾਸ ਕਰਕੇ ਨਸ਼ਾ ਪੱਤਾ ਜੇ ਬੰਦ ਕਰਵਾਉਣ, ਹੋਰ ਪਾਸੇ ਤਾਂ ਸਰਕਾਰ ਬਹੁਤ ਜਾਂਦੀ ਆ, ਹਨਾ, ਨਸ਼ੇ ਪੱਤੇ ਨੂੰ ਰੋਕਦੀ ਨਹੀਂ ਹੈਗੀ। ਇਸ ਲਈ ਮੇਰਾ ਤਾਂ ਇਹੀ ਕਹਿਣਾ ਵੀ ਸਾਰੇ ਚੜ੍ਹਦੀ ਕਲਾ 'ਚ ਰਹਿਣ, ਖੁਸ਼ੀਆਂ ਬਖਸ਼ਣ। ਸਾਡੀਆਂ ਦੁਆਵਾਂ ਇਹੀ ਨੇ, ਅਸੀਂ ਸਵੇਰੇ ਚਾਰ ਵਜੇ ਉੱਠ ਕੇ ਇਹੀ ਮੰਗਦੇ ਹਾਂ ਵੀ ਪਰਮਾਤਮਾ ਜਿਹਦੇ ਘਰੇ ਪੁੱਤ ਨਹੀਂ ਉਹਨੂੰ ਪੁੱਤ ਦੇਈਂ, ਜਿਹਦੇ ਧੀ ਨਹੀਂ ਉਹਨੂੰ ਧੀ ਦੇਈਂ, ਜਿਹਦੇ ਮਕਾਨ ਨਹੀਂ ਉਹਨੂੰ ਕੋਠੀ ਦੇਈਂ, ਹਨਾ। ਸਾਰਿਆਂ ਦੀ ਤੰਦਰੁਸਤੀ ਮੰਗਦੇ ਹਾਂ। ਅਸੀਂ ਤਾਂ ਸਵੇਰੇ ਉੱਠ ਕੇ ਸਵੇਰ ਦਾ ਕੰਮ ਸਾਡਾ ਇਹੀ ਹੁੰਦਾ ਜੀ। ਜੇ ਤੁਹਾਡੇ ਘਰੇ ਖੁਸ਼ੀਆਂ ਆਉਣਗੀਆਂ ਤਾਂ ਅਸੀਂ ਵੀ ਤੁਹਾਡੇ ਘਰੇ ਆਵਾਂਗੇ, ਹਨਾ।
ਚਲੋ ਸਾਡੇ ਬਿਨਾਂ ਸ਼ੱਕ
ਖੁਸ਼ੀਆਂ ਦਾ ਪਾਤਰ ਸਾਨੂੰ ਇਸੇ ਲਈ ਕਿਹਾ ਗਿਆ ਹੈ ਕਿ ਸਵੇਰੇ ਉੱਠ ਕੇ ਅਸੀਂ ਦੁੱਧ ਪੁੱਤ ਵਾਲਿਆਂ ਦੀ ਆਸ ਮੰਗਦੇ ਹਾਂ, ਪਰਮਾਤਮਾ ਹਰੇਕ ਨੂੰ ਦੇਵੇ।
ਸਾਨੂੰ ਰੇਡੀਓ ਸੁਰਖਾਬ ਦੀ ਟੀਮ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ, ਅਤੇ ਦੁਆ ਕਰਦੇ ਹਾਂ ਕਿ ਤੁਸੀਂ ਜੋ ਇਹ ਕਰਮ ਉਲੀਕਿਆ ਬੱਚਿਆਂ ਨੂੰ ਪੜ੍ਹਾਉਣ ਦਾ, ਭਾਵੇਂ ਕਿ ਉਹ ਇੱਕ ਪੂਰਨ ਰੂਪ ਦੇ ਵਿੱਚ ਨਹੀਂ ਹੈ ਸਮਾਜ ਦੇ ਵਿੱਚ, ਪਰ ਫਿਰ ਵੀ ਜੋ ਇਹ ਉਪਰਾਲਾ ਹੋ ਰਿਹਾ, ਬਹੁਤ ਵਧੀਆ ਉਪਰਾਲਾ ਹੋ ਰਿਹਾ, ਖਾਸ ਕਰਕੇ ਕੇਂਦਰ ਦੇ ਵਿੱਚ।
Thank you so much ਜੀ। ਹਾਂਜੀ। ਜੀ। ਜੀ। ਹਾਂਜੀ।
ਅਤੇ ਹੁਣ ਸਾਡੇ ਜਿਹੜੇ ਨੇ ਜਿਨ੍ਹਾਂ ਨੂੰ ਅਸੀਂ ਟਰਾਂਸਜੈਂਡਰ ਸ਼ਬਦ ਯੂਜ਼ ਕਰਦੇ ਆ, ਉਹ ਅੱਗੇ ਵੀ ਆ ਰਹੇ ਨੇ, ਸਾਡੀ ਪੋਲੀਟਿਕਸ ਦੇ ਵਿੱਚ ਵੀ ਆ ਰਹੇ ਨੇ।
ਜੀ। ਬਿਲਕੁਲ ਜੀ।
ਉਮੀਦ ਕਰਦੇ ਹਾਂ ਕਿ ਇਹ ਬੱਚੇ ਆਪਣਾ ਭਵਿੱਖ ਉਜਵਲ ਕਰਨਗੇ ਅਤੇ ਤੁਹਾਡਾ ਨਾਂ ਵੀ ਅੱਗੇ ਜਾ ਕੇ ਰੌਸ਼ਨ ਕਰਨਗੇ।
ਜੀ।
ਦੁਆ ਕਰਦੇ ਹਾਂ ਕਿ ਤੁਸੀਂ ਅੱਗੇ ਵਧੋ।
ਤੇ ਸਾਡੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣਾ ਚਾਹੂੰਗੀ, ਸਾਡੇ ਅਸੀਂ ਬੱਚੇ ਵੀ ਅਡੋਪਟ ਕੀਤੇ ਹੋਏ ਨੇ, ਹਨਾ।
ਹੂੰ
ਤਿੰਨ ਬੇਟੇ ਆ, ਦੋ ਬੇਟੀਆਂ ਨੇ ਸਾਡੇ ਘਰ 'ਚ। ਐਂਡ ਜੇ ਗਰੀਬ ਕੁੜੀਆਂ ਹੁੰਦੀਆਂ ਨੇ, ਕਈ ਲੋਕ ਨਹੀਂ ਕਰ ਸਕਦੇ, ਤੇ ਹੁਣ ਪਿੱਛੇ ਲਾਸਟ ਮੈਂ ਤਿੰਨ ਕੁੜੀਆਂ ਦੇ ਵਿਆਹ ਕਰਕੇ ਹਟੀ ਹਾਂ, ਆਪਣੇ ਡੇਰੇ 'ਚ ਬਰਾਤਾਂ ਬੁਲਾਈਆਂ। ਅਸੀਂ ਇਹੋ ਜਿਹੇ ਕੰਮ ਵੀ ਕਰਦੇ ਹਾਂ।
ਜੇ ਮੈਂ ਚਾਹਾਂ ਵੀ ਧਰਮ ਦੇ ਨਾਮ ਤੇ ਹੈ ਨਾ ਮੈਂ ਪੈਸਾ ਇਕੱਠਾ ਕਰਿਆ ਹੋ ਜੇ, ਕੁਛ ਨਹੀਂ। ਜਿਹੜੀ ਗਰੀਬ ਕੰਨਿਆ ਦਾਨ ਕਰਦੇ ਹਾਂ, ਉਹ ਅਸੀਂ ਆਪਣੇ ਡੇਰੇ ਦੇ ਵਿੱਚ ਕਰਦੇ ਹਾਂ।
ਬਹੁਤ ਅੱਛੀ ਗੱਲ।
ਹਾਂਜੀ।
ਸੋ ਸ਼ਾਲਾ ਤੁਹਾਡੇ ਲਈ ਦੁਆਵਾਂ ਕਰਦੇ ਹਾਂ, ਤੁਸੀਂ ਤੰਦਰੁਸਤ ਰਹੋ ਤੇ ਇਸੇ ਤਰ੍ਹਾਂ ਬੱਚਿਆਂ ਦੀ ਪਾਲਣ ਪੋਸ਼ਣ ਕਰਦੇ ਰਹੋ ਤੇ ਬੱਚੇ ਵੀ ਅੱਗੇ ਵਧਣ ਤੇ ਤੁਹਾਡਾ ਨਾਂ ਰੋਸ਼ਨ ਕਰਨ।
ਸ਼ੁਕਰੀਆ ਜੀ। ਬਿਲਕੁਲ ਜੀ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਬਹੁਤ ਧੰਨਵਾਦ, thank you so much.